ਦੇਖੋ, ਪਹਿਲਾਂ ਜਿਹੜਾ ਸੀ, ਪਹਿਲਾਂ ਮਾਰਕੀਟ ਦੋ ਦੇ ਪਿੱਲਰ ਸੀ ਪਹਿਲੇ ਫਾਈਨੈਂਸ ਕੈਪੀਟਲ ਲਈ, ਇੱਕ ਤਾਂ ਮਾਰਕੀਟ, ਦੂਜਾ ਸੀ ਪ੍ਰੋਫਿਟ। ਮਾਰਕੀਟ ਰਿਪਲੇਸ ਹੋ ਗਈ ਵਿਦ ਡਿਜੀਟਲ ਪਲੇਟਫਾਰਮ ਔਰ ਜਿਹੜਾ ਪ੍ਰੋਫਿਟ ਹੈ ਉਹਦੀ ਰਿਪਲੇਸਮੈਂਟ ਹੋ ਗਈ ਵਿਦ ਰੈਂਟ। ਜਿਹੜਾ ਕੋਰੀਆ 'ਚ ਬੈਠਾ ਜਾਂ ਜਾਪਾਨ 'ਚ ਬੈਠਾ, ਉਹਨੇ ਜੇ ਕਿਤੇ ਟੀਵੀ ਕਿਤੇ ਭੇਜਣੇ ਹੈਗੇ ਆ, ਉਹ ਇਹਨਾਂ ਨੂੰ ਕਹਿੰਦਾ ਕਿ ਯਾਰ ਤੁਸੀਂ ਇੱਦਾਂ ਕਰੋ, ਮੇਰੇ ਕੋਲ ਹਜ਼ਾਰ ਟੀਵੀ ਹੈਗੇ ਆ ਤੇ ਤੁਸੀਂ ਦੱਸੋ ਮੈਂ ਉਹਦਾ ਕੀ ਕਰਾਂ। ਉਹ ਕਹਿਣਗੇ ਯਾਰ ਦੇਖ, ਤੂੰ ਟੀਵੀ ਵੇਚਣੇ ਆ, ਸਾਡੇ ਕੋਲ ਆ, ਸਾਡੇ ਨਾਲ ਐਗਰੀਮੈਂਟ ਕਰ, ਠੀਕ ਹੈ, ਅਸੀਂ ਤੈਨੂੰ ਡਿਜੀਟਲ ਸਪੇਸ ਦਿਆਂਗੇ, ਅਸੀਂ ਤੈਨੂੰ ਡਿਜੀਟਲ ਲੈਂਡ ਦਿਆਂਗੇ, ਉਹਦਾ ਅਸੀਂ ਰੈਂਟ ਲਾਂਗੇ। ਕਿ ਲੈਟਸ ਟੇਕ ਵੀ ਸੌ ਡਾਲਰ ਦੀ ਜਿਹੜੀ ਚੀਜ਼ ਹੈਗੀ ਹੈ, ਉਹਦੇ ਵਿੱਚ ਤਰਵੰਜਾ ਡਾਲਰ ਦੇ ਕਰੀਬ ਤਾਂ ਜਿਹੜਾ Amazon ਹੈ ਉਹ ਲੈ ਲੈਂਦਾ ਐਜ਼ ਰੈਂਟ। ਇੱਕ ਤਾਂ ਜਿਹੜੇ ਪਹਿਲਾਂ ਪ੍ਰੋਡਿਊਸਰ ਹੈਗੇ ਸੀ ਉਹ ਪਿੱਛੇ ਹੋ ਗਏ, ਇੱਕ ਨਵੇਂ ਲਾਰਡਸ ਆ ਗਏ ਜਿਹੜੇ ਕਹਿੰਦੇ ਆ ਕਿ ਸਾਡੇ ਬਿਨਾਂ ਇਹ ਦੁਨੀਆ ਦਾ ਕੋਈ ਵੀ ਚੀਜ਼ ਹਿੱਲ ਨਹੀਂ ਸਕਦੀ।
ਇਹਦੇ 'ਚ ਕੀ ਹੈਗਾ ਕਿ ਜਿਹੜਾ ਹੁਣ ਵਾਲਾ ਡਿਜੀਟਲ ਵਰਲਡ ਹੈ ਜਾਂ ਹੁਣ ਵਾਲਾ ਆਪਾਂ ਫਾਸਟ ਮੂਵਿੰਗ ਵਰਲਡ ਕਹਿ ਲਈਏ, ਇਹਦੇ ਵਿੱਚ ਐਂਗਜ਼ਾਇਟੀ ਤੇ ਇੱਕ ਡਿਪਰੈਸ਼ਨ ਬੜਾ ਨਾਰਮਲ ਕਾਰਨ ਬਣ ਰਿਹਾ, ਜੋ ਕੋਗਨੀਟਿਵ ਬਿਹੇਵੀਅਰ ਜਿਹੜੀ ਥਿਉਰੀ ਜਾਂ ਸਟੱਡੀਜ਼ ਜਾਂ ਥੈਰੇਪੀ ਹੈ, ਉਹਦੇ ਨਾਲ ਰਿਲੇਟ ਕਰਦੀ ਹੈ।
ਇਹ ਡਾਲਰ ਇਸੇ ਕਰਕੇ ਬਚ ਗਿਆ ਕਿ ਇਹਨਾਂ ਨੇ ਇੱਕ ਪੈਟਰੋ ਡਾਲਰ ਸਮਝੌਤਾ ਸਾਈਨ ਕਰ ਲਿਆ ਸਾਊਦੀ ਅਰੇਬੀਆ ਨਾਲ। ਸੋ ਜਿਹੜਾ ਹੈਨਰੀ ਕਿਸਿੰਜਰ ਸੀਗਾ, ਉਹ ਵਰਲਡ ਦੇ ਵਿੱਚ ਮਤਲਬ ਕਿਵੇਂ ਓਪਰੇਟ ਕਰਦਾ, ਆਪਾਂ ਪਿਛਲੀ ਵਾਰ ਗੱਲ ਕੀਤੀ ਸੀਗੀ। ਤੇ ਉਹਦੀ ਜਿਹੜੀ ਵਰਲਡ ਦੇ ਵਿੱਚ ਡੋਮੀਨੈਂਸ ਹੈ, ਉਹ ਉਹਦੇ ਪਿੱਲਰ ਕਿਹੜੇ ਨੇ, ਤੇ ਉਹ ਜਿਹੜੀ ਡੋਮੀਨੈਂਸ ਹੈ ਅੱਜ ਕੱਲ੍ਹ ਉਹਦੇ 'ਤੇ ਬੜਾ ਪ੍ਰੈਸ਼ਰ ਹੈ, ਡਾਲਰ 'ਤੇ ਅੱਜ ਕੱਲ੍ਹ ਬੜਾ ਪ੍ਰੈਸ਼ਰ ਹੈ ਕਿ ਉਹ ਆਪਣੇ ਆਪ ਨੂੰ ਕੀ ਫਿਊਚਰ 'ਚ ਸਸਟੇਨ ਕਰੇਗਾ ਜਾਂ ਨਹੀਂ। ਸੋ ਪਹਿਲੇ ਪਾਰਟ 'ਚ ਆਪਾਂ ਡਾਲਰ ਬਾਰੇ ਬਹੁਤ ਗੱਲ ਕੀਤੀ ਸੀਗੀ, ਹੁਣ ਆਪਾਂ ਸਸਟੇਨੇਬਿਲਿਟੀ ਦੀ ਗੱਲ ਕਰਾਂਗੇ ਵੀ ਫਿਊਚਰ ਦੇ ਵਿੱਚ ਵਾਕਈ ਹੀ ਕੀ ਡਾਲਰ ਦੀਆਂ ਪੋਸੀਬਿਲਿਟੀਜ਼ ਕੀ ਨੇ। ਸੋ ਉਹਦੇ ਵਿੱਚ ਤੁਹਾਨੂੰ ਦੋ ਤਰ੍ਹਾਂ ਦਾ ਲਿਟਰੇਚਰ ਮਿਲਦਾ ਜੀ। ਜਿਹੜਾ ਪਹਿਲਾ ਲਿਟਰੇਚਰ ਹੈ ਜ਼ਿਆਦਾਤਰ ਵੈਸਟਰਨ ਸਕਾਲਰਸ ਨੇ ਲਿਖਿਆ, ਨਾਰਥ ਅਮਰੀਕਨ ਜਿਹੜੇ ਅਮਰੀਕਾ ਦੇ ਆਪਣੇ ਸਕਾਲਰਸ਼ਿਪ ਹੈ, ਜਾਂ ਬ੍ਰਿਟੇਨ ਦੇ ਸਕਾਲਰਸ ਲਿਖਦੇ ਨੇ, ਜਾਂ ਜਿਹੜੇ ਇੰਟਰਨੈਸ਼ਨਲ ਪੋਲੀਟੀਕਲ ਇਕੋਨੋਮਿਸਟ ਨੇ ਵਰਲਡ ਦੇ ਉਹ ਲਿਖਦੇ ਨੇ। ਉਹ ਲਿਟਰੇਚਰ ਮੈਂ ਮਤਲਬ ਵੈਸੇ ਤਾਂ ਮੈਂ ਪਿਛਲੇ ਵੀਹ ਸਾਲ ਤੋਂ ਪੜ੍ਹ ਰਿਹਾ, ਮਤਲਬ ਮਾਰਕਸਿਜ਼ਮ ਜਾਂ ਹੋਰ ਮਤਲਬ ਲਗਾਤਾਰ ਹੀ, ਪਰ ਪਿਛਲੇ ਚਾਰ ਪੰਜ ਸਾਲਾਂ ਤੋਂ ਜਦੋਂ ਮੈਂ ਵੈਸਟਰਨ ਲਿਟਰੇਚਰ ਪੜ੍ਹਦਾ ਤਾਂ ਉਹਦੇ ਵਿੱਚ ਇੱਕ ਬੜੀ ਪ੍ਰੋਬਲਮ ਹੈ ਕਿ ਇਹਨਾਂ ਦਾ ਜਿਹੜਾ ਅੰਡਰਸਟੈਂਡਿੰਗ ਹੈ ਗਲੋਬਲ ਸਾਊਥ ਦੀਆਂ ਕੰਟਰੀਆਂ ਦੀ, ਉਹਦੇ ਉਹਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਖਲਾਅ ਲੱਗਦਾ ਹੈ। ਇਸ ਕਰਕੇ ਲੱਗਦਾ ਹੈ ਕਿ ਜਿਹੜਾ ਬੰਦਾ ਗਲੋਬਲ ਸਾਊਥ 'ਚ ਪੈਦਾ ਹੋਇਆ, ਗਲੋਬਲ ਸਾਊਥ 'ਚ ਰਿਹਾ ਅਤੇ ਗਲੋਬਲ ਸਾਊਥ ਦੇ ਪਰਸਪੈਕਟਿਵ ਤੋਂ ਚੀਜ਼ਾਂ ਸਮਝਣੀਆਂ ਚਾਹੁੰਦਾ, ਉਹ ਬੰਦਾ ਕਿਤੇ ਨਾ ਕਿਤੇ ਇਹਨਾਂ ਦੇ ਲਿਟਰੇਚਰ ਨੂੰ ਜਦੋਂ ਤੁਸੀਂ ਪੜ੍ਹਦੇ ਹੋ ਉਹ 'ਚ ਗੈਪ ਮਹਿਸੂਸ ਕਰਦੇ ਹੋ।
ਇਹ ਪ੍ਰੋਬਲਮ ਇਹ ਹੈ ਵੀ ਕਿਉਂਕਿ ਇਹ ਸਾਊਥ ਨੂੰ ਹੋਰ ਤਰੀਕੇ ਨਾਲ ਦੇਖਦੇ ਨੇ। ਹੁਣ ਅੱਜ ਕੱਲ੍ਹ ਮੈਂ ਜਿੰਨੇ ਵੀ ਮਤਲਬ ਕੈਨੇਡਾ ਦੇ ਆਲੇ ਦੁਆਲੇ ਜਿਹੜੇ ਮਤਲਬ ਇੱਥੇ ਕੈਨੇਡਾ ਦੇ ਵਿੱਚ ਮਾਰਕਸਿਸਟ ਸਕਾਲਰ ਨੇ ਜਿੰਨੇ ਵੀ, ਉਹਨਾਂ ਨਾਲ ਗੱਲਬਾਤ ਕਰਦਾ, ਮਤਲਬ ਜਿਹੜੇ ਹੁਣ ਅੱਸੀ ਸਾਲ ਦਾ ਹੋ ਗਿਆ, ਕੋਈ ਬੜੀ ਵਧੀਆ ਕਿਤਾਬ ਲਿਖੀ ਸੀ, ਮੈਂ ਉਹਨੂੰ ਮੇਲ ਕਰਕੇ ਉਹਦੇ ਕੋਲੇ ਚੱਲ ਗਿਆ, ਕਈਆਂ ਨੂੰ ਮਿਲਿਆ, ਮਤਲਬ ਪਿਛਲੇ ਦੋ ਸਾਲਾਂ 'ਚ ਮੈਂ ਮਤਲਬ ਕੰਟੀਨਿਊਸਲੀ ਉਹਨਾਂ ਨੂੰ ਮਿਲ ਰਿਹਾ। ਤੇ ਉਹਨਾਂ ਦਾ ਪਰਸਪੈਕਟਿਵ ਕੀ ਹੈ ਇੰਟਰਨੈਸ਼ਨਲ ਪੋਲੀਟੀਕਲ ਇਕੋਨਮੀ ਦਾ? ਉਹਨਾਂ ਦਾ ਪਰਸਪੈਕਟਿਵ ਇਹ ਹੈ ਕਿ ਜਿਹੜਾ ਅਮਰੀਕਨ ਅੰਪਾਇਰ ਹੈ ਇਹ ਬਹੁਤ ਇੰਪੋਰਟੈਂਟ ਹੈ, ਇਹਨੇ ਵਰਲਡ ਦੇ ਵਿੱਚ ਇੱਕ ਸਟੇਬਲ ਸਿਸਟਮ ਬਣਾਇਆ ਹੋਇਆ। ਦੂਜਾ, ਉਹ ਕਿਤੇ ਵੀ ਇਹ ਮੰਨਣ ਲਈ ਤਿਆਰ ਨਹੀਂ ਕਿ ਜਿਹੜਾ ਅਮਰੀਕਨ ਅੰਪਾਇਰ ਦੀ ਸਟੇਬਿਲਿਟੀ ਹੈ ਇਹ ਡਿਪੈਂਡ ਕਰਦੀ ਹੈ ਕਿ ਜਿਹੜੀਆਂ ਗਲੋਬਲ ਸਾਊਥ ਦੀਆਂ ਕੰਟਰੀਜ਼ ਨੇ ਉਹਨਾਂ ਦੇ ਵਿੱਚੋਂ ਜਿਹੜਾ ਸਸਤਾ ਮਾਲ ਹੈ ਉਹਦੀ ਜਿਹੜੀ ਕੰਟੀਨਿਊਟੀ ਅਮਰੀਕਾ ਨੂੰ ਉਹ ਬਣੀ ਰਹੇ, ਤਾਂ ਹੀ ਅਮਰੀਕਾ ਸਟੇਬਲ ਹੋ ਸਕਦਾ ਹੈ, ਨਹੀਂ ਅਮਰੀਕਾ ਸਟੇਬਲ ਨਹੀਂ ਹੋ ਸਕਦਾ ਜੇ ਗਲੋਬਲ ਸਾਊਥ ਦੀਆਂ ਕੰਟਰੀਆਂ ਦੀ ਕੰਟੀਨਿਊਟੀ ਸਸਤਾ ਮਾਲ ਅਮਰੀਕਾ ਨੂੰ ਨਾ ਵੇਚੇ। ਤੁਸੀਂ ਸਸਤਾ ਮਾਲ ਵੇਚਣ ਲਈ ਇਸ ਲਈ ਇਸ ਲਈ ਮਜਬੂਰ ਹੋ ਕਿ ਤੁਹਾਨੂੰ ਡਾਲਰ ਚਾਹੀਦਾ ਜੇ ਤੁਸੀਂ ਦੁਨੀਆ ਦੇ ਬਾਕੀ ਮੁਲਕਾਂ ਤੋਂ ਚੀਜ਼ਾਂ ਖਰੀਦਣੀਆਂ ਨੇ। ਫਾਰ ਐਗਜ਼ਾਮਪਲ ਆਪਾਂ ਗੱਲ ਕੀਤੀ ਸੀ ਕਿ petro petro dollar. So petro dollar ਕੀ ਹੈ? ਜਦੋਂ ਇਹਨਾਂ ਨੇ ਪਹਿਲਾਂ ਗੋਲਡ ਸਟੈਂਡਰਡ ਰੱਖਿਆ ਸੀਗਾ, ਜਦੋਂ ਗੋਲਡ ਸਟੈਂਡਰਡ ਟੁੱਟ ਗਿਆ ਉੱਨੀ ਸੌ ਤਿਹੱਤਰ 'ਚ, ਉਦੋਂ ਡਾਲਰ, ਮਾਰਕਸ ਇਹ ਕਹਿੰਦਾ, ਜਿਹੜੇ ਤਿੰਨ ਸਕੂਲ ਆਫ ਥਾਟ ਨੇ ਇਕਨੋਮਿਕਸ 'ਚ, ਇੱਕ ਮਾਰਕਸ ਹੈ, ਇੱਕ ਕੇਨਜ਼ ਹੈ, ਤੀਜਾ ਮੋਨੇਟਰਿਸਟ ਹੈ। ਮਾਰਕਸ ਇਹ ਕਹਿੰਦਾ ਵੀ ਕੋਈ ਵੀ ਚੀਜ਼ ਜਿਹੜੀ ਬਾਜ਼ਾਰ 'ਚ ਵਿਕਦੀ ਹੈ ਉਹਦੇ ਵਿਕਣ ਦਾ ਕਾਰਨ ਇਹ ਹੈ ਕਿ ਉਹ ਚੀਜ਼ ਲੇਬਰ ਨੇ ਬਣਾਈ ਹੈ। Same is true for currency. ਜਿਹੜਾ ਡਾਲਰ ਹੈ ਉਹ ਇਸ ਕਰਕੇ ਬਾਜ਼ਾਰ 'ਚ ਉਹਦੀ ਮੰਗ ਹੈ ਕਿ ਡਾਲਰ ਦੇ ਪਿੱਛੇ ਸੋਨਾ ਸੀਗਾ, gold, backed by gold. So gold ਹੈ ਜਿਹੜਾ, ਉਹਦੇ ਵਿੱਚ ਉਹਨੂੰ ਪ੍ਰੋਡਿਊਸ ਕਰਨਾ, ਉਹਦੀ ਖੋਜ ਕਰਨੀ, ਉਹਦੀ ਮਾਈਨਿੰਗ ਕਰਨੀ, ਉਹਨੂੰ ਪਾਲਿਸ਼ ਕਰਨਾ, ਬਹੁਤ ਸਾਰੀ ਲੇਬਰ ਲੱਗਦੀ ਹੈ ਉਹ 'ਚ। ਤੇ ਅਮਰੀਕਾ ਨੇ ਕੀ ਕੀਤਾ? ਉਹਨੇ ਕਹਿ ਤਾ ਵੀ ਅਸੀਂ ਆਪਣੀ ਕਰੰਸੀ ਗੋਲਡ 'ਚ ਨਿਰਧਾਰਤ ਕਰਾਂਗੇ ਇਹਦਾ ਰੇਟ, ਤੇ ਦੁਨੀਆ ਦੇ ਮੁਲਕਾਂ ਨੂੰ ਕਹਿ ਤਾ ਵੀ ਤੁਸੀਂ ਸਾਡੀ 'ਚ ਕਰ ਦਿਓ, ਸਾਡੀ ਕਰੰਸੀ 'ਚ ਕਰ ਦਿਓ। ਜਦੋਂ ਉੱਨੀ ਸੌ ਤਿਹੱਤਰ 'ਚ ਟੁੱਟ ਗਿਆ ਤਾਂ ਇੰਟਰਨੈਸ਼ਨਲ ਪੋਲੀਟੀਕਲ ਇਕੋਨੋਮਿਸਟ 'ਚ ਜਿਹੜਾ ਮੈਜੋਰਿਟੀ ਵਿਊ ਹੈ, ਬਹੁਤੇ ਇਹ ਸੋਚਦੇ ਨੇ ਵੀ ਹੁਣ ਡਾਲਰ ਦੇ ਪਿੱਛੇ ਕੱਖ ਨਹੀਂ, ਕਿ ਡਾਲਰ ਦੇ ਪਿੱਛੇ ਹੁਣ ਕੋਈ ਸੋਨਾ ਨਹੀਂ ਹੈ, ਤਾਂ ਵੀ ਇਹ ਉਨਾ ਹੀ ਪਾਵਰਫੁੱਲ ਹੈ, ਰਾਦਰ ਜ਼ਿਆਦਾ ਪਾਵਰਫੁੱਲ ਹੋ ਗਿਆ। ਉੱਨੀ ਸੌ ਪਝੱਤਰ ਦੇ ਵਿੱਚ ਦੁਨੀਆ ਦੀਆਂ ਜਿਹੜੀਆਂ ਕਰੰਸੀਜ਼ ਨੇ, ਜਿਹੜੇ ਵੱਖ-ਵੱਖ ਮੁਲਕ ਨੇ ਕਰੰਸੀਆਂ ਰੱਖਦੇ ਨੇ, ਤੁਸੀਂ ਕਰੰਸੀ ਰੱਖ ਸਕਦੇ ਹੋ, ਗੋਲਡ ਰੱਖ ਸਕਦੇ ਹੋ, ਰਿਜ਼ਰਵ ਰੱਖਦੇ ਹੋ ਆਪਣੇ ਔਖੇ ਸਮੇਂ ਦੇ ਲਈ, ਤਾਂ ਗੋਲਡ ਪਚਾਸੀ ਪਰਸੈਂਟ ਪਚਾਸੀ ਪਰਸੈਂਟ ਡਾਲਰ ਸੀਗਾ ਉਹਦੇ ਵਿੱਚ, ਮਤਲਬ ਇਹਦਾ ਰੋਲ ਵੱਧ ਗਿਆ। ਸੋ ਜਿਹੜੇ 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 ਮਾਰਕਸਿਸਟ ਆ ਉਹ ਇਹ ਕਹਿੰਦੇ ਨੇ, ਮਤਲਬ ਇਹ ਵਿਊ ਬਣਦਾ ਬਈ ਗੋਲਡ ਇਸ ਇਹ ਡਾਲਰ ਇਸੇ ਕਰਕੇ ਬਚ ਗਿਆ ਕਿ ਇਹਨਾਂ ਨੇ ਇੱਕ ਪੈਟਰੋ ਡਾਲਰ ਸਮਝੌਤਾ ਸਾਈਨ ਕਰ ਲਿਆ ਸਾਊਦੀ ਅਰੇਬੀਆ ਨਾਲ। ਸੋ ਜਿਹੜਾ ਹੈਨਰੀ ਕਿਸਿੰਜਰ ਸੀਗਾ ਉਹ ਬੜਾ ਬੜਾ ਇੰਟੈਲੀਜੈਂਟ ਬੰਦਾ ਸੀਗਾ, ਉਹ ਸਾਊਦੀ ਅਰੇਬੀਆ ਗਿਆ, ਉਹਨੇ ਕਿਹਾ ਕਿ ਅਸੀਂ ਅਸੀਂ ਯੂ ਐਸ ਗੌਰਮੈਂਟ ਦੇ ਟ੍ਰੈਜ਼ਰੀ ਬੌਂਡ ਇਸ਼ੂ ਕਰ ਰਹੇ ਹਾਂ ਤੇ ਹਜੇ ਤੱਕ ਇਹ ਨਿਊਜ਼ ਪਬਲਿਕ 'ਚ ਨਹੀਂ ਹੈਗੀ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਓਪਰਚੁਨਿਟੀ ਦਿੰਦੇ ਹਾਂ ਵੀ ਤੁਸੀਂ ਜੇ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਡਾਲਰ ਦਿਓ, ਅਸੀਂ ਤੁਹਾਨੂੰ ਆਹ ਬੌਂਡ ਦੇਵਾਂਗੇ, ਯੂ ਐਸ ਗੌਰਮੈਂਟ ਦੇ ਬੌਂਡ। ਸੋ ਦੋ ਚੀਜ਼ਾਂ ਦੁਨੀਆ ਦੇ ਵਿੱਚ ਸਭ ਤੋਂ ਸੇਫ ਮੰਨੀਆਂ ਜਾਂਦੀਆਂ ਨੇ ਐਜ਼ ਅ ਐਸੈਟ, ਪਹਿਲਾ ਸੋਨਾ, ਦੂਜਾ ਅਮਰੀਕਾ ਦੀ ਗੌਰਮੈਂਟ ਦੇ ਟ੍ਰੈਜ਼ਰੀ ਬੌਂਡ। ਸੋ ਜੇ ਤੁਸੀਂ ਟ੍ਰੈਜ਼ਰੀ ਬੌਂਡ ਖਰੀਦਦੇ ਹੋ ਤਾਂ ਤੁਹਾਨੂੰ ਉਹ 'ਤੇ ਵਿਆਜ ਵੀ ਮਿਲਦਾ। ਸੋ ਕਿਉਂਕਿ ਡਾਲਰ ਸਾਰਾ ਕਹਿੰਦਾ ਤੁਹਾਡੇ ਕੋਲ ਇਕੱਠਾ ਹੋ ਜਾਣਾ ਵੀ ਤੁਸੀਂ ਤੇਲ ਸਿਰਫ ਡਾਲਰ 'ਚ ਵੇਚਿਓ, ਸਾਰੇ ਮੁਲਕਾਂ ਨੂੰ ਡਾਲਰ ਦੀ ਲੋੜ ਪਏਗੀ, ਉਹ ਆਪਣਾ ਮਾਲ ਅਮਰੀਕਾ ਨੂੰ ਵੇਚਣਗੇ ਤੇ ਅਸੀਂ ਅਮਰੀਕਾ ਨੂੰ ਵੇਚਣਗੇ, ਉਹ ਡਾਲਰ ਲੈ ਕੇ ਜਾਣਗੇ, ਡਾਲਰ ਦੇ ਥਰੂ ਉਹ ਤੇਲ ਖਰੀਦਣਗੇ। ਜਿਹੜਾ ਡਾਲਰ ਤੁਹਾਡੇ ਕੋਲੇ ਇਕੱਠਾ ਹੋ ਗਿਆ ਸਾਊਦੀ ਅਰੇਬੀਆ ਕੋਲੇ ਜਾਂ ਓਪੇਕ ਕੰਟਰੀਜ਼ ਕੋਲੇ, ਉਹ ਤੁਸੀਂ ਸਾਡੇ ਕੋਲੇ ਲਿਆਇਓ, ਅਸੀਂ ਉਹਦੇ ਬਦਲੇ ਤੁਹਾਨੂੰ ਟ੍ਰੈਜ਼ਰੀ ਬੌਂਡ ਦੇ ਦਾਂਗੇ, ਤੁਸੀਂ ਬੈਠ ਕੇ ਵਿਆਜ ਖਾਇਓ। ਸੋ ਹੋਇਆ ਕਿ ਉੱਨੀ ਸੌ ਤਿਹੱਤਰ ਤੋਂ ਬਾਅਦ ਫਿਰ ਲੋਕ ਕਹਿੰਦੇ ਨੇ ਕਿ ਡਾਲਰ ਦੀ ਬੈਕਿੰਗ 'ਚ ਕੁਛ ਨਹੀਂ। ਇੱਕ ਮਿਨੋਰਿਟੀ ਵਿਊ ਹੈ, ਉਹ ਇਹ ਕਹਿੰਦਾ ਵੀ ਹਜੇ ਵੀ ਡਾਲਰ ਦੀ ਬੈਕਿੰਗ ਦੇ ਵਿੱਚ ਕੁਛ ਹੈ, ਉਹ ਹੈਗਾ ਆਇਲ। ਹੁਣ ਅੱਜ ਕੱਲ੍ਹ ਜਿਹੜਾ ਮੈਂ ਕੰਟੈਂਪਰੇਰੀ ਸਿਸਟਮ ਹੈ ਵੀ ਅੱਜ ਕੱਲ੍ਹ ਆਇਲ ਵੀ ਜਾ ਰਿਹਾ ਡਾਲਰ ਦੇ ਪਿੱਛੋਂ। ਉਹਦੇ ਦੋ ਕਾਰਨ ਨੇ। ਸਾਊਦੀ ਅਰੇਬੀਆ ਨਾਲ China ਨੇ ਡੀਲ ਸਾਈਨ ਕਰਨ ਦੀ ਕੋਸ਼ਿਸ਼ ਕੀਤੀ ਜਾਂ ਹੋ ਗਈ ਡੀਲ ਸਾਈਨ, ਚੱਲ ਰਹੀ ਹੈ ਗੱਲਬਾਤ ਜਾਂ ਪੂਰੀ ਹੋ ਗਈ। ਉਹਨੇ ਕਹਿ ਦਿੱਤਾ ਵੀ ਸਾਊਦੀ ਅਰੇਬੀਆ ਨੇ ਕਹਿ ਦਿੱਤਾ ਵੀ ਅਸੀਂ ਹੁਣ ਤੇਲ ਹੈ ਜਿਹੜਾ ਆਪਣਾ ਉਹ China ਦੀ ਜਿਹੜੀ ਰੈਮਨਬੀ ਕਰੰਸੀ ਆ ਉਹਦੇ ਵਿੱਚ ਵੀ ਵੇਚਾਂਗੇ। ਇੰਡੀਆ ਸਾਊਦੀ ਅਰੇਬੀਆ ਤੇ ਪ੍ਰੈਸ਼ਰ ਪਾ ਰਿਹਾ ਵੀ ਤੁਸੀਂ ਸਾਨੂੰ ਇੰਡੀਅਨ ਰੁਪਈਆਂ 'ਚ ਤੇਲ ਵੇਚੋ। ਸੋ ਇਹ ਜੇ ਐਦਾਂ ਹੋ ਗਿਆ ਤਾਂ ਦੁਨੀਆ ਦੇ ਵਿੱਚ ਡਾਲਰ ਦੀ ਜਿਹੜੀ ਮੰਗ ਆ ਉਹ ਘਟ ਜਾਏਗੀ। ਤੇ ਜੇ ਡਾਲਰ ਦੀ ਮੇਨ ਮੁੱਦਾ ਰਸ਼ੀਆ ਦਾ ਕਹਿਣਾ ਇਹ ਆ ਵੀ ਤੁਸੀਂ ਆਪਾਂ ਗਲੋਬਲ ਸਾਊਥ ਦੇ ਆਪਾਂ ਗਲੋਬਲ ਸਾਊਥ ਦੇ ਸਕਾਲਰ ਘੱਟ ਪੜ੍ਹਦੇ ਹਾਂ। ਪਿੱਛੇ ਜੇ ਮੈਂ ਰਸ਼ੀਅਨ ਜਿਹੜੇ ਇਕੋਨੋਮਿਸਟ ਨੇ ਉਹਨਾਂ ਦੀਆਂ ਰਾਈਟਿੰਗਸ ਪੜ੍ਹੀਆਂ ਪਿਛਲੇ ਸਮੇਂ 'ਚ ਵੀ ਉਹ ਕੀ ਕਹਿੰਦੇ ਨੇ, ਜਿਹੜਾ Bricks ਹੈ ਉਹਦਾ ਜਿਹੜਾ ਮੇਨ ਆਰਕੀਟੈਕਚਰ ਹੈ ਉਹ ਹੈਗਾ ਰਸ਼ੀਆ। ਦੋ ਹਜ਼ਾਰ ਨੌ 'ਚ Bricks ਬਣਿਆ, ਦੋ ਹਜ਼ਾਰ ਨੌ ਤੋਂ ਲੈ ਕੇ ਅੱਜ ਤੱਕ ਰਸ਼ੀਆ ਦਾ ਇਹ ਜ਼ੋਰ ਲੱਗਿਆ ਹੋਇਆ ਵੀ ਆਪਾਂ ਆਪਣੀਆਂ ਕਰੰਸੀਆਂ ਦੇ ਵਿੱਚ ਵਪਾਰ ਕਰੀਏ। ਉਹਦਾ ਕਹਿਣ ਦਾ ਮਤਲਬ ਸਿਰਫ ਇੱਕ ਇਹ ਆ ਕਿ ਇਹਦੇ ਨਾਲ ਸਾਡੇ ਤੇ ਪ੍ਰੈਸ਼ਰ ਘਟੂਗਾ ਅਮਰੀਕਨ ਡਾਲਰ ਦਾ, ਕਿਉਂਕਿ ਤੁਹਾਨੂੰ ਵਪਾਰ ਕਰਨ ਲਈ ਫਿਰ ਡਾਲਰ ਦੀ ਲੋੜ ਨਹੀਂ, ਤੁਸੀਂ ਆਪਣੀ ਕਰੰਸੀ 'ਚ ਵਪਾਰ ਕਰ ਸਕਦੇ ਹੋ। ਫਾਰ ਐਗਜ਼ਾਮਪਲ ਇੰਡੀਆ ਨੇ ਰਸ਼ੀਆ ਤੋਂ ਆਇਲ ਖਰੀਦਦਾ ਅੱਜ ਕੱਲ੍ਹ, ਉਹ ਇੰਡੀਅਨ ਰੁਪੀਸ 'ਚ ਤੁਹਾਤੋਂ ਪੈਸੇ ਲੈ ਲੈਂਦਾ, ਤੇ ਇਹ ਪਹਿਲਾਂ ਨਹੀਂ ਸੀ। ਸੋ ਐਦਾਂ ਹੀ China ਤੇਲ ਖਰੀਦਦਾ ਰਸ਼ੀਆ ਤੋਂ, China ਤੋਂ ਰੈਮਨਬੀ ਲੈ ਦਿੰਦਾ ਤੇ ਆਪਣੀ ਕਰੰਸੀ ਤੇ ਹੁਣ ਤੁਸੀਂ ਆਪਣੀਆਂ ਕਰੰਸੀਆਂ 'ਚ ਵਪਾਰ ਕਰਦੇ ਹੋ। ਹੁਣ ਇਹ ਬੜਾ ਪਾਵਰਫੁਲ ਚੀਜ਼ ਹੈ, ਇਹਦਾ ਇੰਪੈਕਟ ਕੀ ਹੈ? ਜੇ ਗਲੋਬਲ ਸਾਊਥ ਦੀਆਂ ਕੰਟਰੀਆਂ ਆਪਣੀ ਕਰੰਸੀ ਦੇ ਵਿੱਚ ਵਪਾਰ ਕਰਨ ਲੱਗ ਗਈਆਂ ਤਾਂ ਦੁਨੀਆ ਦੇ ਵਿੱਚ ਡਾਲਰ ਦੀ ਜਿਹੜੀ ਮੰਗ ਹੈ ਉਹ ਘਟ ਜਾਣੀ। ਜੇ ਡਾਲਰ ਦੀ ਮੰਗ ਘਟਣ ਦਾ ਮਤਲਬ ਇਹ ਆ ਵੀ ਤੁਸੀਂ ਅਮਰੀਕਾ ਨੂੰ ਵੇਚਣ ਲਈ ਮਜਬੂਰ ਨਹੀਂ ਹੁਣ।
ਆਪਣਾ ਮਾਲ। ਪਹਿਲਾਂ ਤੁਸੀਂ ਅਮਰੀਕਾ ਨੂੰ ਆਪਣਾ ਮਾਲ ਵੇਚਣ ਲਈ ਮਜਬੂਰ ਸੀਗੇ। ਪਿਛਲੀ ਵਾਰ ਮੈਨੂੰ ਇੱਕ ਸਵਾਲ ਆਇਆ ਸੀਗਾ, ਉਹ ਸਵਾਲ ਤੇ ਫਿਰ ਮੈਂ ਡੈਲੀਬਰੇਟ ਕੀਤਾ ਹੋਰ। ਉਹ ਕਹਿੰਦੇ ਸੀਗੇ ਵੀ ਐਗਰੀਕਲਚਰ ਕਮੋਡਿਟੀ ਦੇ ਪ੍ਰਾਈਸਸ ਕਿਉਂ ਘੱਟ ਨੇ ਬਾਜ਼ਾਰ 'ਚ। ਇੱਥੇ ਇੱਕ ਸਰ ਬੈਠੇ ਸੀਗੇ, ਮੈਨੂੰ ਨਾਮ ਨਹੀਂ ਪਤਾ, ਪ੍ਰਿੰਸੀਪਲ ਸਵਰਨ ਸਿੰਘ ਸੀਗੇ I think. ਉਹਨਾਂ ਨੇ ਸਵਾਲ ਕੀਤਾ ਸੀਗਾ ਕਿ ਐਗਰੀਕਲਚਰ ਤਾਂ ਬੜੀ ਇੰਪੋਰਟੈਂਟ ਚੀਜ਼ ਹੈ, ਫਿਰ ਉਹਨਾਂ ਦੀ ਬਾਜ਼ਾਰ 'ਚ ਕੀਮਤ ਘੱਟ ਕਿਉਂ ਹੈ? ਉਹਦਾ ਕਾਰਨ ਇਹ ਸੀਗਾ ਕਿ ਜਿਹੜੇ ਮੁਲਕ ਖੇਤੀਬਾੜੀ ਵਸਤਾਂ ਪ੍ਰੋਡਿਊਸ ਕਰਦੇ ਨੇ, ਉਹਨਾਂ ਨੂੰ ਹੋਰ ਵਸਤਾਂ ਵੀ ਚਾਹੀਦੀਆਂ ਚਾਹੀਦੀਆਂ ਹੁੰਦੀਆਂ ਨੇ। ਉਹ ਵਸਤਾਂ ਦੇ ਲਈ ਉਹਨਾਂ ਨੂੰ ਆਪਣਾ ਜਿਹੜਾ ਐਗਰੀਕਲਚਰ ਪ੍ਰੋਡਕਟ ਹੈ, ਉਹ ਅਮਰੀਕਾ ਨੂੰ ਵੇਚ ਘੱਟ ਕੀਮਤ 'ਤੇ ਵੇਚਣ ਲਈ ਮਜਬੂਰ ਹੋਣਾ ਪੈਂਦਾ। ਕਾਰਨ ਇਹ ਹੈ ਕਿ ਬਹੁਤ ਸਾਰੇ ਮੁਲਕ ਦੁਨੀਆ ਦੇ ਖੇਤੀਬਾੜੀ ਦੀਆਂ ਵਸਤਾਂ ਪ੍ਰੋਡਿਊਸ ਕਰਦੇ ਨੇ। ਅਮਰੀਕਾ ਉਹ ਤੋਂ ਵਸਤਾਂ ਖਰੀਦੇਗਾ ਜਿਹੜਾ ਉਹਨੂੰ ਸਸਤੀਆਂ ਦੇਗਾ। ਤਾਂ ਤੁਹਾਡੇ ਆਪਸ ਦੇ ਵਿੱਚੋਂ ਇੱਕ ਕੰਪੀਟੀਸ਼ਨ ਪੈਦਾ ਕਰ ਦਿੰਦਾ ਵੀ ਤੁਸੀਂ ਅਮਰੀਕਾ ਨੂੰ ਸਸਤੀਆਂ ਵੇਚੋ। ਸੋ ਉਹ ਜਿਹੜਾ ਕੰਪੀਟੀਸ਼ਨ ਹੈ, ਇਹਦੇ ਨਾਲ ਘਟੇਗਾ। ਜੇ Bricks ਬਣ ਗਿਆ ਤਾਂ ਇਹ ਆਪਣੀ ਕਰੰਸੀ 'ਚ ਇੱਕ ਦੂਜੇ ਨਾਲ ਵਪਾਰ ਕਰਨਗੇ। ਜਿਵੇਂ ਰਸ਼ੀਆ ਕਹਿੰਦਾ ਵੀ ਇੰਡੀਆ ਸਾਨੂੰ ਦੇਵੇ, ਕਣਕ ਦੇ ਦਿਓ, ਸਾਨੂੰ ਝੋਨਾ ਦੇ ਦਿਓ, ਸਾਨੂੰ ਐਗਰੀਕਲਚਰ ਪ੍ਰੋਡਕਟ ਦੇ ਦਿਓ, ਸਾਡੀ ਕਰੰਸੀ 'ਚ ਦਿਓ, ਪਰ ਸਾਤੋਂ ਡਾਲਰ ਨਾ ਮੰਗੋ। ਉਹਦਾ ਫਾਇਦਾ ਇਹ ਆ ਵੀ ਜੇ ਤੁਸੀਂ ਐਂ ਕਰਨ ਲੱਗੇ, ਆਪਸ ਦੇ ਵਿੱਚ ਤੁਸੀਂ ਵਪਾਰ ਵਧਾ ਲਿਆ, ਤਾਂ ਤੁਹਾਡੀ ਜਿਹੜੀ ਅਮਰੀਕਾ ਦੁਆਰਾ ਕੀਤੀ ਜਾਂਦੀ ਐਕਸਪਲੋਇਟੇਸ਼ਨ ਆ, ਇਹ ਘਟ ਜੇਗੀ। ਰਸ਼ੀਅਨ ਇਹੀ ਗੱਲ ਤੇ ਬਾਰ-ਬਾਰ ਜ਼ੋਰ ਦੇ ਰਹੇ ਨੇ ਕਿ ਤੁਹਾਨੂੰ ਆਪਾਂ ਨੂੰ ਇਹ ਬਣਾ ਦੇਣਾ ਚਾਹੀਦਾ। ਹੁਣ ਉਹਦੇ ਵਿੱਚ ਦੋ ਕੰਟਰੀਆਂ ਬੜੀਆਂ ਕਰੂਸ਼ੀਅਲ ਨੇ, ਇੱਕ China, ਇੱਕ ਇੰਡੀਆ। ਇਹ ਬੜੀ ਇੰਪੋਰਟੈਂਟ ਚੀਜ਼ ਹੈ ਕਿ ਜਿਹੜਾ China ਹੈ, ਲੋਕ ਉਹਨੂੰ ਧੱਕੇ ਨਾਲ ਕਹਿ ਰਹੇ ਕਿ ਤੁਸੀਂ ਆਪਣੀ ਕਰੰਸੀ ਇੰਟਰਨੈਸ਼ਨਲ ਕਰ ਲਓ, ਉਹਦਾ ਇੰਟਰਸਟ ਹੀ ਨਹੀਂ, ਕਿਉਂਕਿ ਜੇ ਤੁਸੀਂ ਆਪਣੀ ਕਰੰਸੀ ਨੂੰ ਇੰਟਰਨੈਸ਼ਨਲ ਬਣਾਉਂਦੇ ਹੋ ਤਾਂ ਉਹਦੇ ਨਾਲ ਜ਼ਿੰਮੇਵਾਰੀ ਬਹੁਤ ਆਉਂਦੀ ਹੈ ਮੁਲਕ ਤੇ। China ਨੂੰ ਉਹ ਰਿਸਪੌਂਸਿਬਿਲਿਟੀ ਚੱਕਣ 'ਚ ਕੋਈ ਇੰਟਰਸਟ ਨਹੀਂ। China ਤਾਂ ਅੱਜ ਕੱਲ੍ਹ ਇਹ ਕਰ ਰਿਹਾ, ਉਹਨੂੰ ਫਾਇਦਾ ਕੀ ਆ? ਉਹਨੇ ਆਪਣੀ ਕਰੰਸੀ ਦਾ ਰੇਟ ਘੱਟ ਰੱਖਿਆ ਹੋਇਆ। ਬਹੁਤ ਸਾਰੇ ਇੰਟਰਨੈਸ਼ਨਲ ਪੋਲੀਟੀਕਲ ਇਕੋਨੋਮਿਸਟ ਇਹ ਕਹਿੰਦੇ ਨੇ ਵੀ China ਇੰਟਰਨੈਸ਼ਨਲ ਪੋਲਿਟਿਕਸ ਦੇ ਵਿੱਚ ਬਹੁਤ ਹੀ ਖਤਰਨਾਕ ਪਲੇਅਰ ਹੈ, ਕਿਉਂਕਿ ਇਹਨੇ ਆਪਣੀ ਕਰੰਸੀ ਦਾ ਰੇਟ ਜਾਣ ਬੁੱਝ ਕੇ ਘੱਟ ਰੱਖਿਆ ਹੋਇਆ ਤਾਂ ਕਿ ਇਹਦੀਆਂ ਵਸਤੂਆਂ ਸਸਤੀਆਂ ਰਹਿਣ, ਤਾਂ ਕਿ ਇਹਦਾ ਮਾਲ ਵਰਲਡ ਮਾਰਕੀਟ 'ਚ ਵਿਕਦਾ ਰਹੇ, ਤੇ ਜਾਣ ਕੇ ਵਧਣ ਨਹੀਂ ਦਿੰਦਾ, ਕਿਉਂਕਿ ਸਾਰੇ ਦਾ ਸਾਰਾ ਚਾਈਨੀਜ਼ ਫਾਈਨਾਂਸ਼ੀਅਲ ਜਿਹੜੀ ਮਾਰਕੀਟ ਹੈ, ਬੈਂਕ ਨੇ, ਸਾਰਾ ਕੁਝ ਸਟੇਟ ਦੇ ਕੰਟਰੋਲ 'ਚ ਹੈ, ਗੌਰਮੈਂਟ ਦੇ ਕੰਟਰੋਲ 'ਚ ਹੈ, ਤੇ ਸਾਰਿਆਂ ਦਾ ਜ਼ੋਰ ਇਹ ਲੱਗਿਆ ਵੀ ਇਹਨੂੰ ਗੌਰਮੈਂਟ ਦੇ ਕੰਟਰੋਲ ਤੋਂ ਬਾਹਰ ਕੱਢਿਆ ਜਾਵੇ। ਸੋ ਇੱਕ ਤਾਂ China ਦਾ ਇੰਟਰਸਟ ਕਿ ਵਾਕਈ ਕੀ ਉਹ ਆਪਣੀ ਕਰੰਸੀ ਨੂੰ ਇੰਟਰਨੈਸ਼ਨਲ ਬਣਾਉਣਾ ਚਾਹੁੰਦਾ ਜਾਂ ਨਹੀਂ, ਬੜਾ ਇੰਪੋਰਟੈਂਟ ਹੈ। ਉਹ ਨਹੀਂ ਚਾਹੁੰਦਾ ਬਣਾਉਣਾ, ਕਿਉਂਕਿ ਇਹਦੇ ਨਾਲ ਜ਼ਿੰਮੇਵਾਰੀ ਬਹੁਤ ਆਉਂਦੀ ਹੈ ਤੇ ਹਜੇ ਉਹਨੂੰ ਇਹ ਜ਼ਿੰਮੇਵਾਰੀ ਦੀ ਲੋੜ ਨਹੀਂ। ਇੰਟਰਨੈਸ਼ਨਲ ਕਰੰਸੀ ਬਣਾਉਣ ਦੇ ਫਾਇਦੇ ਹੀ ਬਹੁਤ ਨੇ ਤੇ ਨੁਕਸਾਨ ਵੀ ਬਹੁਤ ਨੇ। ਨੁਕਸਾਨ ਇਹਦਾ ਇਹ ਹੁੰਦਾ ਪਰ ਤੁਹਾਨੂੰ ਜ਼ਿੰਮੇਵਾਰੀ ਚੱਕਣੀ ਪੈਂਦੀ ਹੈ ਕਿ ਦੁਨੀਆ ਦੇ ਵਿੱਚ ਜਿਹੜਾ ਵੀ ਮੁਲਕ ਵਾਧੂ ਮਾਲ ਪ੍ਰੋਡਿਊਸ ਕਰ ਰਿਹਾ ਤੇ ਤੁਹਾਨੂੰ ਕਹਿੰਦਾ ਵੀ ਆ ਖਰੀਦੋ, ਤੁਹਾਨੂੰ ਖਰੀਦਣਾ ਪਊਗਾ, ਚਾਹੇ ਤੁਸੀਂ ਕਰੰਸੀ ਪ੍ਰਿੰਟ ਕਰਕੇ ਖਰੀਦੋ। ਅਮਰੀਕਾ ਇਹੀ ਕਰਦਾ, ਉਹਨੂੰ ਖਰੀਦਣਾ ਪੈਂਦਾ।
ਕਿਉਂਕਿ ਜੇ ਤੁਸੀਂ ਨਹੀਂ ਖਰੀਦੋਗੇ, ਇਹ ਬੜੀ ਇਹ ਬੜੀ ਇੰਪੋਰਟੈਂਟ ਗੱਲ ਹੈ, ਮੈਂ ਕਿਉਂ ਕਹਿ ਰਿਹਾ, ਜੇ ਤੁਸੀਂ ਨਹੀਂ ਖਰੀਦੋਗੇ, ਤੁਸੀਂ ਆਪਣੇ ਆਪ ਨੂੰ ਕਲੇਮ ਕਰਦੇ ਹੋ ਵੀ ਤੁਸੀਂ ਵਰਲਡ ਦੀ ਡੋਮੀਨੈਂਟ ਕੰਟਰੀ ਹੋ, ਤੁਸੀਂ ਆਪਣੇ ਆਪ ਨੂੰ ਕਲੇਮ ਕਰਦੇ ਹੋ ਕਿ ਤੁਹਾਡੀ ਕਰੰਸੀ ਇੰਟਰਨੈਸ਼ਨਲ ਕਰੰਸੀ ਹੈ ਤੇ ਮੈਨੂੰ ਇੰਟਰਨੈਸ਼ਨਲ ਕਰੰਸੀ ਚਾਹੀਦੀ ਹੈ ਐਜ਼ ਅ ਕੰਟਰੀ। ਮੈਂ ਤੁਹਾਨੂੰ ਆਪਣੀ ਚੀਜ਼ ਦੇ ਰਿਹਾ ਤੇ ਮੈਨੂੰ ਇੰਟਰਨੈਸ਼ਨਲ ਕਰੰਸੀ ਚਾਹੀਦੀ ਹੈ ਕਿਉਂਕਿ ਮੈਂ ਕੁਝ ਹੋਰ ਵੀ ਖਰੀਦਣਾ। ਜੇ ਤੁਸੀਂ ਮੇਰਾ ਮਾਲ ਨਹੀਂ ਖਰੀਦੋਗੇ, ਮੈਨੂੰ ਡਾਲਰ ਨਹੀਂ ਮਿਲੇਗਾ, ਫਿਰ ਮੈਂ ਕਿਸੇ ਹੋਰ ਮੁਲਕ ਕੋਲੇ ਜਾਵਾਂਗਾ ਬਈ ਯਾਰ ਮੇਰਾ ਮਾਲ ਲੈ ਲਾ ਤੇ ਮੈਨੂੰ ਆਹ ਚੀਜ਼ਾਂ ਦੇ ਦੇ, ਜਿਹੜੀ ਮਰਜ਼ੀ ਕਰੰਸੀ 'ਚ ਦੇ ਦੇ, ਤੇ ਤੁਹਾਡਾ ਪ੍ਰਭਾਵ ਫਿਰ ਵੀ ਘਟੇਗਾ। ਸੋ ਇਹ ਜ਼ਿੰਮੇਵਾਰੀ ਬੜੀ ਹੈ। ਸੋ China ਇਹ ਜ਼ਿੰਮੇਵਾਰੀ ਨਹੀਂ ਚਾਹੁੰਦਾ। ਦੂਜਾ ਪੁਆਇੰਟ, ਦੂ ਲਾਸਟ ਪੁਆਇੰਟ, ਜਿਹੜਾ ਇੰਡੀਆ, ਇੰਡੀਆ ਬੜਾ ਕ੍ਰਿਟੀਕਲ ਪਲੇਅਰ ਹੈ, ਕਿਉਂਕਿ ਇੰਡੀਆ ਦੀ ਜਿਹੜੀ ਫੋਰਨ ਪਾਲਿਸੀ ਨਹਿਰੂ ਨੇ ਲੈ ਕੇ ਆਇਆ ਸੀਗਾ ਨਾਨ ਅਲਾਈਨਮੈਂਟ, ਉਹਦੇ ਫਾਇਦੇ ਵੀ ਨੇ, ਉਹਦੇ ਨੁਕਸਾਨ ਵੀ ਨੇ। ਉਹਦਾ ਨੁਕਸਾਨ ਇਹ ਹੈ, ਨਾਨ ਅਲਾਈਨਮੈਂਟ ਦਾ ਮਤਲਬ ਦੂਜੇ ਸ਼ਬਦਾਂ 'ਚ ਇਹ ਹੁੰਦਾ ਵੀ ਸੈਲਫ ਇੰਟਰਸਟਡ, ਬਈ ਅਸੀਂ ਆਪਣੇ ਹਿੱਤ ਦੇਖਦੇ ਹੁੰਦੇ ਹਾਂ ਤੇ ਜਿੱਥੇ ਸਾਡੇ ਹਿੱਤ ਜ਼ਿਆਦਾ ਨੇ ਅਸੀਂ ਉਹ ਮੁਲਕਾਂ ਨਾਲ ਚੱਲ ਜਾਂਦੇ ਹੁੰਦੇ ਹਾਂ ਤੇ ਸਾਡਾ ਕਿਸੇ ਨਾਲ ਕੋਈ ਸਾਂਝ ਨਹੀਂ। ਸੋ ਤੁਸੀਂ ਜੇ ਮੋਦੀ ਦਾ ਕਰੈਕਟਰ ਜਾਂ Indian foreign policy over a period of time we character ਦੇਖਦੇ ਹੋ, ਐਵੇਂ ਦੀ ਰਹੀ ਹੈ। ਤੇ ਰਸ਼ੀਆ ਨੂੰ ਬੜਾ ਰਸ਼ੀਆ ਬੜਾ ਜ਼ੋਰ ਲਾ ਰਿਹਾ ਕਿ ਇੰਡੀਆ ਆਪਣਾ ਕਰੈਕਟਰ ਕਲੀਅਰ ਕਰੇ, ਕਿਉਂਕਿ ਇੰਡੀਆ ਇੱਕ ਵੱਡੀ ਮਾਰਕੀਟ ਹੈ, ਇੱਕ ਵੱਡਾ ਪਲੇਅਰ ਹੈ ਤੇ ਇੰਡੀਆ ਆਪਣਾ ਕਰੈਕਟਰ ਕਲੀਅਰ ਕਰ ਹੀ ਨਹੀਂ ਰਿਹਾ। ਤੇ ਜੇ ਇੰਡੀਆ ਆਪਣਾ ਕਰੈਕਟਰ ਨਹੀਂ ਕਲੀਅਰ ਕਰਦਾ ਤਾਂ Bricks ਨਹੀਂ ਬਣ ਸਕਦਾ, ਜਿਹੜੀ ਉਹ ਬਣਾਉਣਾ ਚਾਹੁੰਦੇ ਨੇ ਉਹ ਬਣ ਨਹੀਂ ਸਕਦਾ। ਤੇ ਇੰਡੀਆ ਹੁਣ ਫਾਰ ਐਗਜ਼ਾਮਪਲ ਮੋਦੀ ਯੂਕਰੇਨ ਚਲਾ ਗਿਆ, ਪਹਿਲਾਂ ਉਹ ਰਸ਼ੀਆ ਗਿਆ, ਉਹਨੂੰ ਸਭ ਤੋਂ ਵੱਡਾ ਅਵਾਰਡ ਦੇ ਦਿੱਤਾ ਉਹਨਾਂ ਨੇ ਆਪਣੇ ਸਿਟੀਜ਼ਨ ਦਾ ਰਸ਼ੀਆ ਨੇ। ਉਹਨੂੰ ਲੱਗਿਆ ਵੀ ਆ ਗਏ ਇਹ, ਹੁਣ ਹੁਣ ਠੀਕ ਹੋ ਜਾਊਗਾ ਸਾਰਾ ਕੁਝ, ਕਿਉਂਕਿ ਅਕਤੂਬਰ 'ਚ ਤਾਂ Bricks ਦੀ ਕਾਨਫਰੰਸ ਹੈ ਰਸ਼ੀਆ 'ਚ, ਕਮਿੰਗ ਅਕਤੂਬਰ 'ਚ, ਉੱਥੇ ਵੱਡਾ ਡਿਸੀਜਨ ਹੋਣ ਦੀ ਉਮੀਦ ਹੈ। ਤੇ ਉਹ ਕੀ ਕੀਤਾ, ਉਹ ਤੋਂ ਅਗਲੇ ਉਹ ਤੋਂ ਕੁਝ ਦਿਨਾਂ ਬਾਅਦ ਉਹ ਯੂਕਰੇਨ ਚਲਾ ਗਿਆ। ਸੋ ਇਹ ਜਿਹੜਾ ਕਰੈਕਟਰ ਹੈ ਇੰਡੀਅਨ ਸਟੇਟ ਦਾ, ਇਹ ਬੜਾ ਡੇਂਜਰਸ ਹੈ ਸਾਊਥ ਸਾਊਥ ਕੋਆਪਰੇਸ਼ਨ ਦੇ ਲਈ। ਸੋ ਸਾਊਥ ਸਾਊਥ ਕੋਆਪਰੇਸ਼ਨ ਬੜੀ ਇੰਪੋਰਟੈਂਟ ਹੈ ਜੇਕਰ ਤੁਸੀਂ ਇਹਨਾਂ ਮੁਲਕਾਂ ਦਾ ਜਿਹੜਾ ਸ਼ੋਸ਼ਣ ਹੈ ਅਮਰੀਕਾ ਤੋਂ ਬਚਾਉਣਾ, ਅਮਰੀਕਾ ਜਾਂ ਇੰਪੀਰੀਅਲਿਸਟ ਕੰਟਰੀਜ਼ ਤੋਂ ਬਚਾਉਣਾ। ਜੇ ਉਹ ਨਹੀਂ ਹੁੰਦੀ ਤਾਂ ਕੋਈ ਵੀ ਐਵੇਂ ਦੀ ਅੱਜ ਦੇ ਟਾਈਮ ਦੇ ਵਿੱਚ ਕੋਈ ਐਵੇਂ ਦੀਆਂ ਪੋਸੀਬਿਲਿਟੀਜ਼ ਇਮਰਜ ਨਹੀਂ ਹੋ ਰਹੀਆਂ ਜਿਹਦੇ ਨਾਲ ਅਮਰੀਕਾ ਡਿਕਲਾਈਨ ਤੇ ਜਾਵੇ। ਇੱਕੋ ਪੋਸੀਬਿਲਿਟੀ ਹੈ, ਉਹਦੀ ਕਰੰਸੀ ਨੂੰ ਤੁਸੀਂ ਉਹਦਾ ਰੋਲ ਘਟਾਓ ਵਰਲਡ ਮਾਰਕੀਟ 'ਚ। ਇਹਦੇ ਨਾਲ ਤੁਹਾਡੀ ਗੁਰਬਤ ਵੀ ਘਟੇਗੀ, ਇਹਦੇ ਨਾਲ ਅਮਰੀਕਾ ਦਾ ਪ੍ਰਭਾਵ ਵੀ ਘਟੇਗਾ। ਉਹਦੀਆਂ ਸੈਂਕਸ਼ਨਸ ਨੇ ਜਿਹੜੀਆਂ, ਉਹਨੂੰ ਕਹਿੰਦੇ ਵੈਪਨਾਈਜੇਸ਼ਨ ਆਫ ਡਾਲਰ। ਉਹਨੇ ਸੈਂਕਸ਼ਨਸ ਇੰਨੀਆਂ ਪਾਵਰਫੁਲ ਲਾਤੀਆਂ ਦੁਨੀਆ ਤੇ, ਜਦੋਂ ਵੀ ਉਹਦਾ ਜੀ ਕਰਦਾ। ਹੁਣ ਰਸ਼ੀਆ ਦਾ ਤਿੰਨ ਸੌ ਬਿਲੀਅਨ ਡਾਲਰ ਦੱਬੀ ਬੈਠੇ ਨੇ ਸੈਂਕਸ਼ਨਸ ਦੇ ਨਾਂ ਤੇ। ਕਿਉਂ? ਕਿ ਤੁਸੀਂ ਕਿਵੇਂ ਦੱਬ ਸਕਦੇ ਹੋ? ਦੱਬ ਕਿਵੇਂ ਸਕਦੇ ਹੋ? ਜਿਹੜੀ ਵੀ ਤੁਸੀਂ ਟ੍ਰਾਂਜੈਕਸ਼ਨ ਕਰਨੀ ਹੈ ਵਰਲਡ ਮਾਰਕੀਟ 'ਚ, ਉਹ ਵਾਇਆ ਅਮਰੀਕਨ ਬੈਂਕਸ ਹੋਣੀ ਹੈ, ਕਿਉਂਕਿ ਤੁਸੀਂ ਡਾਲਰ 'ਚ ਕਰਨੀ ਹੈ। ਉਹ ਜਿਹੜੀ ਟ੍ਰਾਂਜੈਕਸ਼ਨ ਮਾਰਕੀਟ 'ਚ ਹੋ ਰਹੀ ਸੀਗੀ, ਜਿੱਥੇ ਜਿੱਥੇ ਰਸ਼ੀਆ ਕਰ ਰਿਹਾ ਸੀ, ਉਹਨੇ ਉੱਥੇ ਬਲੌਕ ਕਰਤੀ, ਉਹ ਪੈਸਾ ਉੱਥੇ ਹੀ ਬਲੌਕ ਪਿਆ। ਪਹਿਲਾਂ ਇਹਨਾਂ ਨੇ ਈਰਾਨ ਦਾ ਕਰਤਾ ਸੀ ਇੱਦਾਂ ਹੀ। ਸੋ ਇਹ ਆ ਵੀ ਕੱਲ੍ਹ ਨੂੰ ਜੇ ਇੰਡੀਆ ਰੌਲਾ ਪਾਉਂਦਾ ਤਾਂ ਇਹਨਾਂ ਦਾ ਵੀ ਕਰ ਸਕਦੇ ਨੇ। ਸੋ ਇਹ ਪ੍ਰਭਾਵ ਘਟਾਉਣਾ ਬੜਾ ਜ਼ਰੂਰੀ ਹੈ।
ਤੇ ਇਹ ਤਾਂ ਹੀ ਘਟ ਸਕਦਾ ਜੇ ਤੁਸੀਂ ਆਪਣੀ ਕਰੰਸੀ 'ਚ ਵਪਾਰ ਕਰੋਗੇ। ਇਹ ਤਾਂ ਹੀ ਹੋ ਸਕਦਾ ਜੇ ਦੂਜਾ ਮੁਲਕ ਤੁਹਾਡੀ ਕਰੰਸੀ ਅਸੈਪਟ ਕਰਨ ਲਈ ਤਿਆਰ ਹੋਵੇ। ਸੋ Bricks ਦੀਆਂ ਜਿਹੜੀਆਂ ਕੰਟਰੀਆਂ ਨੇ, ਤੇ ਹੁਣ ਇਹਨਾਂ ਨੇ Bricks ਪਲੱਸ ਬਣਾਤਾ, ਵਿੱਚ ਹੋਰ ਪੱਚੀ ਛੱਬੀ ਕੰਟਰੀਆਂ ਆ ਗਈਆਂ ਕਿ ਅਸੀਂ ਤਿਆਰ ਹਾਂ। ਪਰ ਇੰਡੀਆ ਤੇ China ਦੋਨੋਂ ਹੀ ਬੜੇ ਇੰਪੋਰਟੈਂਟ ਪਲੇਅਰ ਨੇ, ਜੇ ਇਕੱਠੇ ਹੁੰਦੇ ਨੇ ਤਾਂ ਹੋ ਸਕਦਾ, ਨਹੀਂ ਅਦਰਵਾਈਜ਼ ਬੜਾ ਡਿਫੀਕਲਟ ਹੈ। ਸੋ ਇੰਨੀ ਕੁ ਗੱਲ, ਟਾਈਮ ਥੋੜ੍ਹਾ ਜ਼ਿਆਦਾ ਲੈ ਲਿਆ।
ਉਹ ਬੜਾ ਕੰਪਲੀਕੇਟਡ ਜਿਹਾ ਮਾਮਲਾ ਆ, ਕਿਉਂਕਿ ਜਿੱਦਾਂ ਹੁਣ ਰਸ਼ੀਆ ਤੋਂ ਇੰਡੀਆ ਵਾਲੇ ਆਇਲ ਲੈ ਰਹੇ ਅਤੇ ਰੂਪੀਸ ਦੇ ਰਹੇ, ਰੂਪੀਸ ਰਸ਼ੀਆ ਜਮ੍ਹਾਂ ਹੋ ਜਾਣੇ ਅਤੇ ਉਹ ਬੜੀ ਪ੍ਰੋਬਲਮ ਬਣਨੀ ਆ, ਉਹਨਾਂ ਨੂੰ ਰੀਪੈਟਰੀਏਟ ਕਿੱਦਾਂ ਕਰਨਾ। ਇਹ ਉਹ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਅਜੇ ਤੱਕ ਸੋਲਵ ਨਹੀਂ ਹੋਈ ਪਜ਼ਲ ਉਹਨਾਂ ਤੋਂ। ਅਮਰੀਕਨ ਡਾਲਰ ਜਿਹੜਾ ਹੈ ਇਹ ਐਸਟੈਬਲਿਸ਼ ਸੀਗਾ ਸੈਕਿੰਡ ਵਰਲਡ ਵਾਰ ਤੋਂ ਬਾਅਦ ਹੋ ਗਿਆ ਸਾਰੇ ਪਾਸੇ। ਅਤੇ ਇਹਨਾਂ ਨੂੰ ਇੱਕ ਤਾਂ ਜਿਹੜੀ ਗੱਲ ਤੁਸੀਂ ਕਹੀ ਨਾ ਕਿ ਉਹਨਾਂ ਨੂੰ ਸਸਤਾ ਮਾਲ ਵੇਚਣਾ ਪੈਂਦਾ ਇਹਨਾਂ ਨੂੰ, ਪਰ ਇਹ ਤੋਂ ਬਿਨਾਂ ਵੀ ਇਹਨਾਂ ਨੇ ਕੋਈ ਚੀਜ਼ ਮੁੱਲ ਲੈਣੀ ਹੋਵੇ ਤਾਂ ਇਹਨਾਂ ਨੂੰ ਸਿਰਫ ਡਾਲਰ ਹੀ ਛਾਪਣੇ ਪੈਂਦੇ ਆ, ਇਹਨਾਂ ਨੂੰ ਉਹਦੇ ਬਦਲੇ 'ਚ ਕੋਈ ਚੀਜ਼ ਦੇਣ ਦੀ ਲੋੜ ਨਹੀਂ। ਪਰ ਹੁਣ ਇਹਨਾਂ 'ਤੇ ਜਿਹੜੇ ਟ੍ਰੈਜਰੀ ਬਿੱਲ ਹੈ ਨਾ, ਉਹ forty three trillion, thirty four ਤੋਂ forty three something trillion dollar ਦੇ ਹੋ ਚੁੱਕੇ ਆ। ਅਤੇ ਉਹ ਜੇ ਡੋਮੀਨੈਂਸ ਹਟ ਗਈ ਅਮਰੀਕਨ ਡਾਲਰ ਦੀ, ਤਾਂ ਉਹ ਜਿਹੜਾ ਕਰਜ਼ਾ ਆ ਇਹਨਾਂ ਲਈ ਦੇਣਾ ਮੁਸ਼ਕਲ ਹੋ ਜਾਊਗਾ, ਕਿਉਂਕਿ ਫਿਰ ਚੀਜ਼ਾਂ ਬਣਾ ਕੇ ਲੋਕਾਂ ਨੂੰ ਵੇਚਣਗੇ ਤਾਂ ਉਹ ਕਰਜ਼ਾ ਜਿਹੜਾ ਨਾ ਉਹ ਪੇ ਕਰ ਸਕਦੇ। ਹੁਣ ਸਿਰਫ ਡਾਲਰ ਛਾਪ ਕੇ ਭੇਜ ਦਿੰਦੇ ਆ। ਅਤੇ ਇਹ ਬਹੁਤ ਵੱਡੀ ਇੱਕ ਪ੍ਰੋਬਲਮ ਆ ਰਹੀ ਹੈ, ਜਿਹੜੀ ਟਰੰਪ ਨੇ ਵੀ ਐਕਚੁਅਲੀ ਮੈਂਸ਼ਨ ਕੀਤਾ ਸੀ ਇਹ, ਕਿ ਜੇ ਡਾਲਰ ਦੀ ਡੋਮੀਨੈਂਸ ਖਤਮ ਹੋ ਗਈ, ਡਾਲਰ ਜਿਹੜਾ ਵਰਲਡ ਕਰੰਸੀ ਦਾ ਬੇਸਿਸ ਹੈ ਇਹ ਖਤਮ ਹੋ ਗਿਆ, ਤਾਂ ਅਮਰੀਕਾ ਜਿਹੜੀ ਆ ਨਾ ਉਹਦੇ ਵਿੱਚ ਬਹੁਤ ਵੱਡੀ ਡਾਊਨਫਾਲ ਆਊਗੀ ਦੀ ਇਕੋਨਮੀ ਦੇ ਵਿੱਚ। ਔਰ ਇਹ ਪੋਲੀਟੀਕਲੀ ਵੀ ਗੱਲ ਜਿਹੜੀ ਆ ਨਾ, ਇਹਨੂੰ ਜੇ ਤਾਂ ਇਹ ਰੱਖਦੇ ਸਿਰਫ ਵਰਲਡ ਕਰੰਸੀ ਫਿਰ ਤਾਂ ਠੀਕ ਸੀ, ਪਰ ਇਹਨੀ ਵੈਪਨਾਈਜੇਸ਼ਨ ਉਹਦੀ ਕਰ ਲਈ, ਸੈਂਕਸ਼ਨਸ ਤਰ੍ਹਾਂ ਤਰ੍ਹਾਂ ਦੇ ਮੁਲਕਾਂ 'ਤੇ ਲਾਈ ਜਾ ਰਹੇ ਆ, ਔਰ ਲੋਕ ਬਹੁਤ ਤੰਗ ਆਏ ਹੋ ਬਾਹਰਲੇ ਮੁਲਕ ਜਿਹੜੇ ਆ ਇਹਨਾਂ ਗੱਲਾਂ ਤੋਂ, ਖਾਸ ਕਰ ਈਰਾਨ, ਵੈਨਜ਼ੂਏਲਾ, ਰਸ਼ੀਆ, ਇੱਦਾਂ ਇਹੋ ਜਿਹੇ ਮੁਲਕ, China ਵੀ। ਤਾਂ ਇੰਡੀਆ ਨਾਲ ਤਾਂ ਸੋ ਫਾਰ ਠੀਕ ਹੈ ਇਹਨਾਂ ਦਾ ਕੰਮ, ਪਰ ਜੇ ਇਹ ਨਾ ਰਿਹਾ ਤਾਂ ਇਹ ਫਿਰ ਸੈਂਕਸ਼ਨ ਨਹੀਂ ਲਾ ਸਕਣਗੇ ਕਿਸੇ ਦੇ।
ਇਹ ਤੇ ਚੰਗੀ ਗੱਲ ਹੀ ਹੈ ਜੀ, ਨਾਲੇ ਇਹਨਾਂ ਦੀ ਕਾਫੀ ਵਧੀਆ।
ਹਾਂ, ਇਹ ਡਿਵੈਲਪਮੈਂਟ ਚੰਗੀ ਹੋਊਗੀ। ਉਂਝ ਵੀ ਜਿਹੜਾ ਵਰਲਡ ਆਰਡਰ ਇਹਨਾਂ ਨੇ ਕ੍ਰੀਏਟ ਕੀਤਾ ਇਸ ਵੇਲੇ, ਉਹ ਹੈਜਮਨੀ ਦਾ ਆ ਬੇਸਿਕਲੀ, ਇੱਕ ਇੰਪੀਰੀਅਲ ਪਾਵਰ ਜਿਹੜੀ ਦੁਨੀਆ ਦੇ ਉੱਤੇ ਆਪਣਾ ਆਰਡਰ ਕਰੀ ਬੈਠੀ। ਜਿਹੜੀ Bricks ਕੋਸ਼ਿਸ਼ ਕਰ ਰਹੀ ਹੈ ਮਲਟੀਪੋਲਰ ਵਰਲਡ ਆਰਡਰ ਲਿਆਉਣ ਦੀ। World order, democratic world order ਚਾਹੀਦਾ। ਸਿਕਿਉਰਿਟੀ ਕੌਂਸਲ ਪਹਿਲਾਂ ਤਾਂ ਡੈਮੋਕ੍ਰੈਟਿਕ ਚਾਹੀਦੀ ਆ, ਅਤੇ ਫਿਰ ਜਿਹੜੀ ਯੂ ਐਨ ਹੈ, ਇਹਦੇ ਵਿੱਚ ਇਹ ਇਹਦੀ ਲੀਗਲ ਅਥਾਰਟੀ ਜਿਹੜੀ ਉਹ ਵਧਾਉਣ ਦੀ ਲੋੜ ਆ, ਕਿਉਂਕਿ ਹੁਣ ਲੋਕ ਕਈ ਵਾਰੀ ਕੇਅਰ ਹੀ ਨਹੀਂ ਕਰਦੇ, ਚਾਹੇ ਯੂ ਐਨ ਖਿਲਾਫ ਉਹਨਾਂ ਦੇ ਦੇ ਜਾਵੇ। ਸੋ ਇਹ ਸਾਰੀਆਂ ਗੱਲਾਂ ਕਨੈਕਟਡ ਆ, ਪਰ ਇਹਦੇ ਨਾਲ ਇੱਦਾਂ ਲੱਗਦਾ ਕਿ ਇੱਕ ਹਾਇਰ ਲੈਵਲ ਆਫ ਰੈਸ਼ਨਲਾਈਜੇਸ਼ਨ ਆਊਗਾ ਜਦੋਂ ਅਮਰੀਕਾ ਥੋੜ੍ਹਾ ਡਿਕਲਾਈਨ ਕਰ ਜਾਵੇ ਅਤੇ ਕੋਈ ਇੱਦਾਂ ਦੀ ਮੇਜਰ ਇੱਕ ਪਾਵਰ ਨਾ ਹੋਵੇ ਜਿਹੜੀ ਆਪਣਾ ਹੀ ਆਰਡਰ ਚਲਾਈ ਜਾਵੇ ਦੁਨੀਆ 'ਤੇ। ਸੋ ਡੈਮੋਕ੍ਰੈਟਿਕ ਆਰਡਰ ਜਿਹੜਾ ਨਾ, ਉਹ ਇੰਟਰਨੈਸ਼ਨਲ ਆਰਡਰ, ਉਹ ਲਿਆਉਣ ਦੀ ਲੋੜ ਆ ਅਤੇ ਮਲਟੀਪੋਲਰ ਵਰਲਡ ਬਣਾਉਣ ਦੀ ਲੋੜ।
ਜੀ, ਇੱਕ ਸਵਾਲ ਹੈ ਵੀ ਤੁਸੀਂ ਕਿਹਾ ਵੀ ਇੰਡੀਆ ਜਿਹੜਾ ਉਹ Bricks ਨੂੰ ਮਤਲਬ ਸਟਰੋਂਗ ਨਹੀਂ ਬਣ ਦੇਣਾ
ਹਾਂਜੀ ਸਰ। ਹਾਂਜੀ
ਇਹਦਾ। ਹਾਂ, ਨਹੀਂ ਤੇ ਆਹੋ, ਕਿਉਂ? ਮਤਲਬ ਇਹ ਕੀ ਕਾਰਨ ਕੀ ਹੈ? ਕਿਉਂਕਿ ਅਦਰਵਾਈਜ਼ ਇੰਡੀਆ ਨੂੰ ਫਾਇਦਾ ਹੈ, ਪਰ ਉਹ ਆਪਣਾ ਨੁਕਸਾਨ ਕਰਾ ਕੇ ਕਿਹੜੀ ਫੋਰਨ ਪਾਲਿਸੀ ਹੈ?
ਹਾਂਜੀ ਬਿਲਕੁਲ। ਇਹਦਾ ਕਾਰਨ,
ਇਹਦੇ ਪਿੱਛੇ ਕੋਈ ਆਈਡੀਓਲੋਜੀ ਵੀ ਹੈ ਜਾਂ ਕੀ ਚੱਕਰ ਕੀ ਹੈ?
ਹਾਂਜੀ ਹਾਂਜੀ ਮੈਂ ਦੱਸ, ਅਸਲ 'ਚ ਇੰਡੀਆ ਨੂੰ China ਨਾਲ, ਇੰਡੀਆ ਆਪਣਾ ਬਾਰਡਰ ਸ਼ੇਅਰ ਕਰਦਾ China ਨਾਲ, ਅਤੇ ਇੰਡੀਆ ਨੂੰ ਇਹ ਮਹਿਸੂਸ ਹੋ ਰਿਹਾ ਵੀ ਜੇ Bricks ਬਣ ਗਿਆ ਤਾਂ ਉਹਦਾ ਜਿਹੜਾ ਨੈਚੁਰਲ ਲੀਡਰ ਹੈ ਉਹ China ਹੈ। Bricks ਦਾ ਨੈਚੁਰਲ ਲੀਡਰ China ਹੈ, ਕਿਉਂਕਿ ਉਹ Bricks ਦੇ ਵਿੱਚ ਸਭ ਤੋਂ ਵੱਡੀ ਇਕੋਨਮੀ ਹੋਏਗਾ। Bricks ਦੇ ਵਿੱਚ ਉਹਦੀਆਂ ਜਿਹੜੀਆਂ ਵਸਤਾਂ ਨੇ ਜਿਹੜਾ ਉਹ ਪ੍ਰੋਡਿਊਸ ਕਰ ਰਿਹਾ, ਕਿਉਂਕਿ ਦੁਨੀਆ ਦਾ ਮੈਨੂਫੈਕਚਰਿੰਗ ਹੱਬ ਮੰਨਿਆ ਜਾਂਦਾ China, ਸੋ ਦੁਨੀਆ ਦੇ ਵਿੱਚ ਜਿਹੜੀਆਂ ਵਸਤਾਂ ਪ੍ਰੋਡਿਊਸ ਕਰਦਾ ਉਹ ਉਸ ਉਹੀ ਡੋਮੀਨੇਟ ਕਰੇਗਾ Bricks 'ਚ। ਅਤੇ ਜਿਹੜੀ ਸਾਡੀ ਮਤਲਬ ਮੋਦੀ ਆ ਜਾਂ ਜਿਹੜੀ ਕਾਂਗਰਸ ਤੇ ਕਾਂਗਰਸ ਅਤੇ ਜਿਹੜੀ ਬੀਜੇਪੀ ਆ, ਉਹਨਾਂ ਦੀ ਫੋਰਨ ਪਾਲਿਸੀ 'ਚ ਕੁਛ ਕੁਆਲੀਟੇਟਿਵ ਫਰਕ ਹੈਗੇ ਨੇ। ਇੱਕ ਫਰਕ ਜਿਹੜਾ ਕਾਂਗਰਸ ਤੇ ਬੀਜੇਪੀ 'ਚ ਇਹ ਹੈਗਾ, ਬੀਜੇਪੀ ਇੰਡੀਆ ਨੂੰ ਗਲੋਬਲ ਜਿਹੜਾ ਮੈਪ ਹੈ ਉਹਦੇ 'ਤੇ ਇੱਕ ਵੱਡਾ ਪਲੇਅਰ ਦੇਖਣਾ ਚਾਹੁੰਦੀ ਹੈ ਬੀਜੇਪੀ। ਕਾਂਗਰਸ ਦੀ ਐਵੇਂ ਦੀ ਇੰਸਪੀਰੇਸ਼ਨ ਨਹੀਂ ਸੀਗੀ ਕਦੇ ਵੀ। ਕਾਂਗਰਸ ਉਹ ਵੱਡਾ ਪਲੇਅਰ ਨਹੀਂ ਦੇਖਣਾ ਚਾਹੁੰਦੀ, ਉਹ ਇੱਕ ਮਤਲਬ ਚਲਾਕ ਪਲੇਅਰ ਦੇ ਤੌਰ 'ਤੇ ਰਹਿਣਾ ਚਾਹੁੰਦੇ ਆ। ਪਰ ਮੋਦੀ ਨੂੰ ਇਹ ਲੱਗਦਾ ਵੀ ਅਸੀਂ ਵੀ ਵੱਡੇ ਪਲੇਅਰ ਬਣਨਾ, ਵੀ ਜੇ China ਸਾਡਾ ਨੇਬਰ ਵੱਡਾ ਪਲੇਅਰ ਬਣਨ ਦੀ ਕੋਸ਼ਿਸ਼ ਕਰ ਰਿਹਾ ਤਾਂ ਅਸੀਂ ਵੀ ਆਪਣੀ ਜਿਹੜੀਆਂ ਕੈਲਕੂਲੇਸ਼ਨਸ ਨੇ ਉਸ ਤਰੀਕੇ ਨਾਲ ਕਰੀਏ, ਚਾਹੇ ਉਹ Bricks ਹੋਵੇ, ਚਾਹੇ ਉਹ ਅਮਰੀਕਾ ਹੋਵੇ, ਚਾਹੇ ਉਹ ਸਾਊਥ ਏਸ਼ੀਆ ਹੋਵੇ, ਵੀ ਆਪਣੀਆਂ ਕੈਲਕੂਲੇਸ਼ਨਸ ਕਰੇ ਤੋਂ ਬਿਨਾਂ, ਆਪਣੀ ਤਿਆਰੀ ਕਰੇ ਤੋਂ ਬਿਨਾਂ ਅਸੀਂ ਕਿਸੇ ਵੀ ਬਲੋਕ ਦਾ ਪਾਰਟ ਨਾ ਬਣੀਏ। ਦੂਜੀ ਬੜੀ ਇੰਪੋਰਟੈਂਟ ਚੀਜ਼ ਹੈ ਕਿ ਜੇ ਤੁਸੀਂ Bricks ਦਾ ਪਾਰਟ ਬਣ ਗਏ ਤਾਂ ਤੁਸੀਂ ਡੀ ਫੈਕਟੋ China ਵਾਲੇ ਕੈਂਪ 'ਚ ਚੱਲ ਗਏ, ਇਟ ਮੀਨ ਤੁਸੀਂ ਅਮਰੀਕਾ ਵਾਲਾ ਕੈਂਪ ਤੁਹਾਨੂੰ ਛੱਡਣਾ ਪਊਗਾ। ਅਤੇ ਇੰਡੀਆ ਆਪਣੇ ਆਪ ਨੂੰ ਬੜਾ ਇਨਸਿਕਿਉਰ ਮੰਨਦਾ ਵੀ ਜੇ ਮੈਂ ਅਮਰੀਕਨ ਕੈਂਪ ਛੱਡਤਾ ਤਾਂ ਅੱਜ ਬੰਗਲਾਦੇਸ਼ ਜੋ ਹੋਇਆ ਪਿੱਛੇ ਜੇ, ਜਾਂ ਪਾਕਿਸਤਾਨ ਦੇ ਵਿੱਚ ਜਦੋਂ ਤੁਸੀਂ ਸਰਕਾਰ ਡੇਗਣੀ ਹੁੰਦੀ ਹੈ ਤੁਸੀਂ ਡੇਗ ਲੈਂਦੇ ਹੋ, ਤਾਂ ਉਹ ਚੀਜ਼ਾਂ ਇੰਡੀਆ ਦੇ ਵਿੱਚ ਵੀ ਕਿਸੇ ਨਾ ਕਿਸੇ ਰੂਪ 'ਚ ਆਪਰੇਟ ਕਰ ਸਕਦੀਆਂ ਨੇ, ਇਨ ਦੀ ਸੈਂਸ ਕਿ ਬਹੁਤ ਸਾਰੇ ਬੰਦੇ ਇਹ ਐਨਾਲਿਸਿਸ ਕਰਦੇ ਨੇ ਜਿਹੜੇ ਵੀ ਇੰਡੀਆ ਇੱਕ ਨੇਸ਼ਨ ਜ਼ਰੂਰ ਦਿਖਦਾ ਹੈ, ਪਰ ਉਹਦੇ ਵਿੱਚ ਬਹੁਤ ਸਾਰੀਆਂ ਸਮਾਲ ਸਟੇਟਸ ਨੇ। ਉਹ ਸਟੇਟਸ ਦੇ ਵਿੱਚ ਇੱਕ ਆਪਣੀਆਂ ਇੰਡੀਪੈਂਡੈਂਟ ਨੈਸ਼ਨੈਲਿਟੀ ਦਾ ਕੁਐਸਚਨ ਹੈ ਵੀ ਅਮਰੀਕਾ ਉਹਨਾਂ ਲੋਕਾਂ ਨੂੰ ਮਤਲਬ ਹੋਰ ਜ਼ਿਆਦਾ ਹਵਾ ਦੇ ਸਕਦਾ ਵੀ ਤੁਸੀਂ ਕਰੋ, ਅਸੀਂ ਤੁਹਾਡੇ ਨਾਲ। ਤੇ ਇਹਦੇ ਨਾਲ ਇੰਡੀਆ ਦੀ ਜਿਹੜੀ ਇੰਟਰਨਲ ਸੋਵਰੈਨਿਟੀ ਹੈ ਜਾਂ ਇੰਟਰਨਲ ਜਿਹੜੀ ਬੈਲੈਂਸ ਹੈ, ਉਹ ਹਿੱਲਣ ਦੀ ਉਮੀਦ ਹੈ। ਸੋ ਇੰਡੀਆ ਨੂੰ ਇਹ ਡਰ ਹਮੇਸ਼ਾ ਬਣਿਆ ਰਹਿੰਦਾ। ਸੋ ਇੰਡੀਆ ਦੋਨੇ ਕੈਂਪਾਂ ਦੇ ਵਿੱਚ ਥੋੜ੍ਹਾ ਜਿਹਾ ਐਵੇਂ ਕਰਦਾ।
ਨਹੀਂ, ਉਹਦਾ ਅਸਲ ਕਾਰਨ ਜਿਹੜਾ ਨਾ ਇੰਡੀਆ ਦੇ ਇੱਦਾਂ ਕਰਨ ਦਾ, ਉਹ ਇਹ ਆ ਕਿ ਇੰਡੀਆ ਨੂੰ China ਤੇ ਥੋੜ੍ਹਾ ਜਿਹਾ ਡਰ ਆ ਇੱਕ ਪਾਸੇ, ਦੂਜੇ ਪਾਸੇ ਡਿਸਐਗਰੀਮੈਂਟ ਉਹਨਾਂ ਨੂੰ ਅਮਰੀਕਾ ਦੇ ਨਾਲ ਹੈਗੇ ਕਈ ਗੱਲਾਂ ਦੇ, ਜਿੱਦਾਂ ਰਸ਼ੀਆ ਦੇ ਮਾਮਲੇ ਦੇ ਵਿੱਚ ਇੰਡੀਆ ਦਾ ਜਿਹੜਾ ਪੁਆਇੰਟ ਸਟੈਂਡ ਆ, ਉਹ ਪ੍ਰੋ ਅਮਰੀਕਾ ਨਹੀਂ ਹੋ ਸਕਦਾ ਕਦੀ ਵੀ, ਕਿਉਂਕਿ ਰਸ਼ੀਆ ਹਮੇਸ਼ਾ ਤੋਂ ਟ੍ਰੈਡੀਸ਼ਨਲੀ ਫਰੈਂਡ ਰਿਹਾ। ਸੋ ਇਹ ਇਹ ਇੱਕ ਪ੍ਰੋਬਲਮ ਆ ਕਿ ਇੱਕ ਪਾਸੇ China ਨੂੰ ਦਾ ਮੁਕਾਬਲਾ ਕਰਨ ਲਈ ਅਮਰੀਕਾ ਦੀ ਲੋੜ ਆ, ਦੂਜੇ ਪਾਸੇ ਰਸ਼ੀਆ ਦੇ ਨਾਲ ਉਹਨਾਂ ਦੀ ਜਿਹੜੀ ਹਮੇਸ਼ਾ ਤੋਂ ਟ੍ਰੈਡੀਸ਼ਨਲ ਅਲਾਇੰਸ ਆ, ਉਹਦੇ ਕਰਕੇ ਹੰਡਰਡ ਪਰਸੈਂਟ ਅਮਰੀਕਾ ਦੇ ਕੈਂਪ 'ਚ ਵੀ ਨਹੀਂ ਜਾ ਸਕਦੇ। ਅਤੇ ਜਿਹੜੀ ਤੁਸੀਂ ਗੱਲ ਕੀਤੀ Bricks ਦੀ ਨਾ, ਕਿ China ਬੇਸਿਕਲੀ ਇੱਕ ਹੈਜਮੋਨ ਬਣ ਜਾਊਗਾ ਉਹਦੇ ਵਿੱਚੋਂ, ਇਹਨਾਂ ਮੈਂ ਡਿਸਐਗਰੀ ਕਰਦਾ। ਇੰਡੀਆ ਦੀ ਇਕੋਨਮੀ ਜਿਹੜੀ ਆ ਨਾ, ਅਜੇ ਥੋੜ੍ਹੀਆਂ ਸਮੱਸਿਆਵਾਂ ਜਿਹੜੀਆਂ ਰਹੀਆਂ ਉਹਦੇ ਗਰੋਥ ਦੇ ਵਿੱਚ, ਮੋਦੀ ਹੋਣੀ ਡੀਮੋਨੇਟਾਈਜੇਸ਼ਨ ਕਰਤੀ ਜੇ ਉਹ, ਪਰ ਇੰਡੀਆ ਦੇ ਵਿੱਚ ਪੋਟੈਂਸ਼ੀਅਲ ਇਹ ਆ ਕਿ China ਦੇ ਬਰਾਬਰ ਦੀ ਇਕੋਨਮੀ ਹੋ ਸਕਦਾ, China ਤੋਂ ਵੀ ਵੱਡੀ ਇਕੋਨਮੀ ਬਣਨ ਦਾ ਸੰਭਾਵਨਾ ਹੈਗੀ, ਕਿਉਂਕਿ ਉਹਨਾਂ ਦੀ ਪਾਪੂਲੇਸ਼ਨ ਵੱਧ ਗਈ ਹੈ ਚੀਨ ਨਾਲ। ਅਤੇ ਉਹਨਾਂ ਦੀ ਜਿਹੜੀ ਜਦੋਂ ਆਮ ਰੂਲ ਇਹ ਆ ਕਿ ਪਾਪੂਲੇਸ਼ਨ ਅਤੇ ਟੈਕਨੋਲੋਜੀ ਸੇਮ ਟੈਕਨੋਲੋਜੀ ਹੋਵੇ ਦੋ ਮੁਲਕਾਂ ਦੇ ਵਿੱਚ ਨਾ, ਜਿਹਦੀ ਵੱਡੀ ਪਾਪੂਲੇਸ਼ਨ ਆ ਉਹਦੀ ਇਕੋਨਮੀ ਵੱਡੀ ਹੋਊਗੀ। ਅਤੇ ਜਦੋਂ ਹੁਣ ਆਹ ਫਿਊਜ਼ਨ ਹੋ ਰਹੀ ਹੈ ਟੈਕਨੋਲੋਜੀ ਦੀ, ਔਰ ਕੁਛ ਓਰੀਜਨਲ ਵੀ ਜਿਹੜਾ ਚੀਨ ਵਾਲੇ ਤਾਂ ਬਹੁਤ ਜ਼ਿਆਦਾ ਕਰ ਰਿਹਾ, ਪਰ ਇੰਡੀਆ ਵਾਲੇ ਵੀ ਓਰੀਜਨਲ ਗਾਹ ਕਰ ਸ਼ੁਰੂ ਕਰ ਰਹੇ ਆ। ਇਹਦੇ ਵਿੱਚ ਜਿਹੜਾ ਆਪਣਾ ਏ ਆਈ ਦਾ ਰੈਵੋਲੂਸ਼ਨ ਆ ਰਿਹਾ ਨਾ ਉਹਦੇ ਵਿੱਚ, ਅਤੇ ਮੇਰੇ ਖਿਆਲ ਦੇ ਵਿੱਚ ਵੀ ਇੰਡੀਆ ਜਿਹੜਾ ਨਾ ਉਹ ਬਹੁਤ ਮੇਜਰ ਰੋਲ ਅਦਾ ਕਰੂਗਾ ਇੱਕ ਦਿਨ। ਅਮਰੀਕਾ ਡਿਕਲਾਈਨ ਕਰੂ ਤਾਂ ਚੀਨ ਅਤੇ ਇੰਡੀਆ ਉਹ ਜਿਹੜੇ ਨਾ ਉੱਤੇ ਜਾਣਗੇ। ਪਰ ਐਫਰੀਕਾ ਇੱਕ ਹੋਰ ਡਾਇਮੈਂਸ਼ਨ ਹੈਗੀ ਆ। ਯੂਨਾਈਟਿਡ ਅਫਰੀਕਾ ਜਿਹੜੀ ਆ, ਇਹ ਬਹੁਤ ਹੀ ਵੱਡੀ ਇਕੋਨਮੀ ਬਣਨ ਵਾਲੀ ਆ ਔਰ ਬਹੁਤ ਛੇਤੀ, ਔਰ ਉਹ ਬੰਦੇ ਇੰਨੇ ਖਿਲਾਫ ਆ ਨਿਓ ਕਲੋਨੀਅਲਿਜ਼ਮ ਦੇ ਕਿ ਉਹ ਬਹੁਤ ਵੱਡਾ ਇਹਨਾਂ ਨੂੰ ਮੁਕਾਬਲਾ ਦੇਣਗੇ ਅਮਰੀਕਾ ਵਾਲੇ।
ਇੱਕ ਅਦਰ ਫੈਕਟਰ ਜਿਹੜਾ ਬੜਾ ਇੰਪੋਰਟੈਂਟ ਫੈਕਟਰ ਉਹ ਹੈਗਾ ਕਿ ਤੁਸੀਂ ਸਾਰੇ ਜਾਣਦੇ ਹੋ, ਜਿਹੜੀ I M F ਆ, ਵਰਲਡ ਬੈਂਕ ਹੈ, ਉਹ ਕੰਟਰੋਲ ਕਰ ਰਿਹਾ ਅਮਰੀਕਾ ਔਰ China, ਦੋ ਕੰਟਰੀਜ਼ ਕੰਟਰੋਲ ਕਰ ਰਿਹਾ ਜੀ।
ਅਮਰੀਕਾ।
ਔਰ ਉਹ ਜਿਹੜੇ ਮਲਟੀਨੈਸ਼ਨਲ ਇੰਡੀਆ ਦੇ ਹੈਗੇ ਨੇ, ਉਹ ਕਦੇ ਵੀ ਨਹੀਂ ਚਾਹੁੰਦੇ ਕਿ ਇੰਡੀਆ ਇਹਨਾਂ ਕਿਸੇ ਬਲਾਕ ਦੇ ਵਿੱਚ ਆਵੇ। ਉਹ ਚਾਹੁੰਦੇ China ਦੇ ਨੇੜੇ ਜਾਂਦਾ ਇੰਡੀਆ ਤਾਂ ਉਹਨਾਂ ਨੂੰ ਖਤਰਾ ਹੈ ਕਿ China ਵਾਲੀ ਪਾਲਿਸੀ ਇੱਥੇ ਵੀ ਇੰਪਲੀਮੈਂਟ ਹੋ ਸਕਦੀ ਹੈ, ਤੇ ਇਸ ਕਰਕੇ ਉਹ ਕਿਸੇ ਵੀ ਹਾਲਤ ਵਿੱਚ ਨਹੀਂ ਚਾਹੁੰਦੇ ਕਿ ਇੰਡੀਆ ਜਿਹੜਾ ਉਹ Bricks ਦੇ ਵਿੱਚ ਵੀ।
ਨਹੀਂ, ਉਹ ਇੰਡੀਆ ਦੇ ਵਿੱਚ ਹੈ, ਇੰਡੀਆ ਥੋੜ੍ਹਾ ਜਿਹਾ ਡਾਮਾਡੋਲ, ਇਹਨੇ ਵੀ ਇਹ ਮੈਂਸ਼ਨ ਕੀਤਾ, ਪਰ ਮੇਰਾ ਖਿਆਲ ਹੈ ਵੀ ਚੋਇਸ ਨਹੀਂ ਰਹਿਣੀ, ਕਿਉਂਕਿ ਚਾਲੀ ਪੰਜਾਹ ਐਕਚੁਅਲੀ ਸੌ ਦੇ ਕਰੀਬ ਹੋਰ ਮੁਲਕ ਜੁਆਇਨ ਕਰਨਾ ਚਾਹੁੰਦਾ Bricks ਨੂੰ। Bricks ਬਹੁਤ ਵੱਡੀ ਸ਼ਕਤੀ ਬਣਨ ਵਾਲਾ ਹੈ।
ਮੈਂ ਇੱਕ ਪੁਆਇੰਟ I M F ਦੇ ਬਾਰੇ ਚ ਐਡ ਕਰ ਦਿੰਦਾ ਥੋੜ੍ਹੀ ਜਿਹੀ, ਮਤਲਬ ਆਪਣੀ ਨੌਲੇਜ ਬਾਰੇ ਜਾਂ ਇਨਫੋਰਮੇਸ਼ਨ ਬਾਰੇ। ਜਿਹੜਾ I M F ਹੈ, ਉਹ ਕਰੰਸੀਜ਼ ਤੁਸੀਂ ਉਹਦੇ 'ਚ ਆਪਣਾ ਸ਼ੇਅਰ ਰੱਖਦੇ ਹੋ, ਅਤੇ ਜਿਹੜੇ ਦੁਨੀਆ ਦੀਆਂ ਪਾਵਰਫੁਲ ਕਰੰਸੀਜ਼ ਨੇ, ਉਹ I M F ਦੇ ਵਿੱਚ ਆਪਣਾ ਸ਼ੇਅਰ ਰੱਖਦੀਆਂ ਨੇ ਅਤੇ I M F S D R issue ਕਰਦਾ, ਸਪੈਸ਼ਲ ਡਰਾਇੰਗ ਰਾਈਟਸ। ਉਹ ਜਿਹੜਾ ਐਸ ਡੀ ਆਰ ਹੈ, ਪਿੱਛੇ ਜੇ ਉਹਨਾਂ ਨੂੰ China ਦੀ China ਨੇ ਉਹਨੂੰ ਮਜਬੂਰ ਕਰਤਾ ਕਿ I M F Chinese yuan ਵੀ ਉੱਥੇ ਰੱਖੇ ਰਿਜ਼ਰਵ ਕਰੰਸੀਆਂ 'ਚ, ਅਤੇ ਇੰਡੀਆ ਨੇ ਬੜਾ ਪ੍ਰੈਸ਼ਰ ਪਾਇਆ ਕਿ ਇੰਡੀਅਨ ਰੁਪੀਜ਼ ਵੀ ਉਹਦਾ ਪਾਰਟ ਹੋਣਾ ਚਾਹੀਦਾ, ਪਰ ਇੰਡੀਅਨ ਰੁਪੀਜ਼ ਉਹਨਾਂ ਨੇ ਪਾਰਟ ਨਹੀਂ ਬਣਾਇਆ। ਸੋ ਜੇ ਹੁਣ ਅਮਰੀਕਾ, ਜਿਵੇਂ ਸਰ ਨੇ ਦੱਸਿਆ ਵੀ ਜੇ ਅਮਰੀਕਾ ਪ੍ਰੈਸ਼ਰ ਪਾ America America I M F is equal to America, ਜੇ ਅਮਰੀਕਾ ਕਹਿੰਦਾ ਵੀ ਸਟ੍ਰੈਟਜੀਕਲੀ ਇੰਡੀਆ ਨੂੰ ਆਪਾਂ ਨੇੜੇ ਜੇ ਲੈ ਕੇ ਆਉਣਾ ਤਾਂ ਰੁਪੀਜ਼ ਨੂੰ ਉਹਦਾ ਪਾਰਟ ਬਣਵਾ ਦਈਏ, ਵੀ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਬਣਾ ਲਓ ਇਹਨੂੰ ਵੀ।
ਬਹੁਤ ਜ਼ਿਆਦਾ ਹੋ ਗਈ।